ਇਹ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਂ ਹੀ ਵੀ ਆ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ ਡੇਢ ਕਰੋੜ ਰੁਪਏ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੋਹੱਲੀ ਦੇ ਕੋਲ ਇੱਥੇ ਆ ਦਿਹਾਣੀ ਦੇ ਕੋਲ ਉਹ ਅੱਜ 7 ਕਰੋੜ ਰੁਪਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ ਚੀਮਾ ਸਾਹਿਬ ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਹੈ ਅੱਜ ਦੇ ਦਿਨ ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋਡ ਹੈ ਆਪਣੇ 1.5 ਕਰੋੜ ਦੀ ਲੋਡ ਹੈ ਮੈਂ ਤੁਹਾਨੂੰ ਪੁੱਛਣਾ ਚਾਹਨਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ ਅੱਜ ਦੇ ਦਿਨ ਐਕਚੁਅਲ ਪੋਜੀਸ਼ਨ ਆ ਹੈ ਮੇਰੇ ਵਰਗੇ ਵਿਚਾਰੇ ਜਿਹੜੇ ਪਿੰਡੂ ਛੋਕੜਾ ਲੋਕ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਜਿਹੜੇ ਖਸਰਾ ਨੰਬਰ ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ ਨੋਟੀਫਾਈ ਕਰਤੇ ਉਹ ਜ਼ਮੀਨ ਅੱਜ ਬਿਕ ਨਹੀਂ ਸਕਦੀ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਜ਼ਮੀਨ ਥੋੜੀ ਹੈ ਤੁਸੀਂ ਦੇਚ ਨਹੀਂ ਸਕਦੇ ਤੁਹਾਨੂੰ ਖਿਆਲੀ ਪਲਾਹ ਸਰਕਾਰ ਦਿਖਾ ਰਹੀ ਹੈ ਵੀ ਥੋੜੀ ਜ਼ਮੀਨ 7 ਕਰੋੜ ਰੁਪਏ ਦੀ ਹੋਗੀ ਤੇ ਵੇਚੂਗਾ ਕੌਣ ਇਹਨਾਂ ਵੱਡੇ ਰੀਅਲ ਏਸਟੇਟ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਵੇਚੂਗਾ ਕੌਣ 7 ਕਰੋੜ ਰੁਪਏ ਜਾਣਗੇ ਕਿਹਦੇ ਕੋਲ ਥੋੜੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ ਸਰਕਾਰ ਆਉਣੇ ਪਾਉਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ ਜੇ 7 ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ 3.5 ਦੇ ਦਿੰਨੇ ਆ 3.5 ਸਾਨੂੰ ਪਾਸੇ ਦੇ ਦਿਓ ਇਹ ਬਾਅਦ ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਅਸੀਂ ਪਲਾਟ ਦੇ ਦੇਾਂਗੇ ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ ਇਸ ਸਰਕਾਰ ਦਾ ਅਗਰ ਨਾਮ ਪੂੰਜੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ بجائے ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਜਿਸ ਮਸਲੇ 'ਚ ਤੁਹਾਨੂੰ ਤਕਲੀਫ ਦਿੱਤੀ ਹੈ ਤੁਹਾਡੇ ਰਹੀਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਹੈ ਅੱਜ ਕੱਲ ਜਦੋਂ ਵੀ ਤੁਸੀਂ ਆ WhatsApp ਨਾ ਕਰੋ ਨੋਰਮਲ ਫੋਨ ਤੇ ਕਾਲ ਕਿਸੇ ਨੂੰ ਆਪਾਂ ਕਰਦੇ ਆ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫੋਂ ਇੱਕ ਚੇਤਾਵਨੀ ਆਂਦੀ ਹੈ ਵੀ ਬਚ ਕੇ ਰਹੋ ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਐਨੀ ਤੁਹਾਨੂੰ ਇਨਕਮ ਹੋ ਜੂਗੀ ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ ਮੈਂ ਸਮਝਦਾ ਹਾਂ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ ਹੋ ਉਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜੀ ਸਕੀਮ ਜਿਹਨੂੰ ਕਹਿੰਦੇ ਆ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਕਿ ਥੋੜੀ ਜ਼ਮੀਨ ਅਸੀਂ ਲੈ ਲਈ ਮੈਂ ਚੀਮਾ ਸਾਹਿਬ ਤੇ ਬਿਆਨ ਦੀ ਗੱਲ ਕਰ ਰਿਹਾ ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ ਬਿਆਨ ਨਹੀਂ ਮੈਂ ਦੇਣਾ ਐ ਸਾਬ ਮੈਂ ਲੋਕਾਂ ਨੂੰ ਸचेत ਕਰਨ ਆਇਆ ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਂ ਵੀ ਆ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ 1.5 ਕਰੋੜ ਰੁਪਏ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੋਹੱਲੀ ਦੇ ਕੋਲ ਇੱਥੇ ਲੁਧਿਆਣੇ ਦੇ ਕੋਲ ਉਹ ਅੱਜ 7 ਕਰੋੜ ਰੁਪਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ ਚੀਮਾ ਸਾਹਿਬ ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਹੈ ਅੱਜ ਦੇ ਦਿਨ ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋੜ ਹੈ ਆਪਣੇ 1.5 ਕਰੋੜ ਦੀ ਲੋੜ ਹੈ ਮੈਂ ਤੁਹਾਨੂੰ ਪੁੱਛਣਾ ਚਾਹਨਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚੇ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ ਮੇਰੇ ਵਰਗੇ ਵਿਚਾਰੇ ਜਿਹੜੇ ਪਿੰਡੂ ਬਝੋਕੜਾ ਲੋਕ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਜਿਹੜੇ ਖਸਰਾ ਨੰਬਰ ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ ਨੋਟੀਫਾਈ ਕਰਤੇ ਉਹ ਜ਼ਮੀਨ ਅੱਜ ਬਿਕ ਨਹੀਂ ਸਕਦੀ ਉਹ ਰਜਿਸਟਰੀ ਨਹੀਂ ਹੋ ਸਕਦੀ ਜ਼ਮੀਨ ਤੁਹਾਡੀ ਹੈ ਤੁਸੀਂ ਦੇਚ ਨਹੀਂ ਸਕਦੇ ਤੁਹਾਨੂੰ ਖਿਆਲੀ ਪਲਾਅ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ 7 ਕਰੋੜ ਰੁਪਏ ਦੀ ਹੋਗੀ ਤੇ ਵੇਚੂਗਾ ਕੌਣ ਇਹਨਾਂ ਵੱਡੇ ਰੀਅਲ ਏਸਟੇਟ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਵੇਚੂਗਾ ਕੌਣ 7 ਕਰੋੜ ਰੁਪਏ ਜਾਣਗੇ ਕਿਹਦੇ ਕੋਲ ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ ਸਰਕਾਰ ਆਉਣੇ ਪਾਉਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ ਜੇ 7 ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ 3.5 ਦੇ ਦਿੰਨੇ ਆ 3.5 ਸਾਨੂੰ ਪਾਸੇ ਦੇ ਦਿਓ ਇਹ ਬਾਅਦ ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਅਸੀਂ ਪਲਾਟ ਦੇ ਦੇਾਂਗੇ ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ ਇਸ ਸਰਕਾਰ ਦਾ ਅਗਰ ਨਾਮ ਪੂੰਜੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ ਤਾਂ ਮੈਂ ਸਮਝਦਾ ਬਿਹਤਰ ਹੋਊਗਾ ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹਨਾ ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਇਆ ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਧਿਆਨ ਰੱਖਿਓ ਆੜਾ ਦਵਾਲਾ ਦੇਖ ਲਿਓ ਸੁਨੀਲ ਜਾਖੜ ਦੀ ਗਲਤੀ ਯਕੀਨ ਨਾ ਕਰਿਓ ਆਇਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ 골ਡਨ ਫੋਰੈਸਟ ਵਾਲੇ ਦੀ ਜਗ੍ਹਾ ਪਈ ਹੈ ਉਧਰਲੇ ਪਾਸੇ ਪੰਜਾਬ ਦੇ ਅੰਦਰ ਉਹ ਪੰਗੂ ਸਾਹਿਬ ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ ਹਜ਼ਾਰਾਂ ਕਰੋੜ ਦੀ ਜ਼ਮੀਨ ਆਇ ਕਰਕੇ ਵੀ ਥੋੜੀ ਤੁਹਾਨੂੰ ਸਾਨੂੰ ਜ਼ਮੀਨ ਤੇ ਦਿਓ ਪੈਸੇ ਥੋੜੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਅਸੇ 4 ਗੁਣਾ ਅੱਜ ਉਹਨਾਂ ਨੇ ਬਿਆਨ ਚੀਮਾ ਸਾਹਿਬ ਦੇ ਲੱਗੇ ਆ 400 ਗੁਣਾ 400% ਵਾਦਾ ਮਤਲਬ 4 ਗੁਣਾ ਥੋੜੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਹੀ ਸਰਕਾਰ ਹੈ ਹਸ ਬਿਕਮ ਅ ਪੌਂਸੀ ਗਵਰਨਮੈਂਟ ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ ਤੇ ਕਈ ਲੋਕਾਂ ਦੇ ਆ ਵੀ ਬਿਆਨ ਆ ਰਹੇ ਆ ਵੀ ਜੇ ਕੱਲਾ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬੈਠੇ ਉਹਦਾ ਕਰਨਗੇ ਕੀ ਸਰ ਸਰਕਾਰ ਬੀਜੇਪੀ ਦੀ ਬਣਾਓ ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ ਸਭ ਦੀ ਮਰਜ਼ੀ ਦੇ ਬਿਨਾ ਤੁਸੀਂ ਆਪਣੇ ਮਾਲਕ ਰਹੋਗੇ ਤੇ ਜਿਹੜੇ ਕਿਸੇ ਨੇ ਹੱਥ ਪਾ ਲਿਆ ਜਿਹੜੇ ਕੋਈ ਮੰਤਰੀ ਹੈ ਚ ਸੀਮਾ ਸਰ ਤੁਹਾਨੂੰ ਕਿਤੇ ਡਿਪਟੀ ਚੀਫ ਨਿਸਚਾਲਾ ਚਾਂਸਾ ਦੇ ਕੇ ਸਾਈਨ ਨਾ ਕਰ ਦਿਓ ਪੰਗੂ ਸਾਹਿਬ ਕਹਿੰਦੇ ਦੇਖ ਲਿਓ ਇਹ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਧਿਆਨ ਕਰ ਲਿਓ ਜੋਟਕਲੇ ਸੁਣਾਉਣ ਨਾਲ ਇਹ ਤਾਂ ਉੱਡ ਜਾਣਗੇ ਕਹਿੰਦੇ ਉਠਾਂ ਵਾਲੇ ਤੁਰ ਜਾਣਗੇ ਬਾਅਦ ਚ ਪਾਲਤੀ ਫਿਰेंगी ਤੂੰ ਇਹਨਾਂ ਨੂੰ ਇਹ ਕੇਜਰੀਵਾਲ ਸਾਹਿਬ ਔਰ ਇਹ ਤੋਂ ਸਮੇਟ ਕੇ ਦਿੱਲੀ ਭੇਜ ਦੇਣਗੇ ਜਾ ਵਣਗੇ ਮਗਰ ਜਵਾਬ ਤੁਹਾਨੂੰ ਦੇਣਾ ਪਊਗਾ ਆ ਜਿਹੜਾ ਤੁਸੀਂ ਹਜ਼ਾਰਾਂ ਏਕੜ ਜ਼ਮੀਨ ਨੂੰ ਕਾਬੂ ਕਰ ਜਾ ਰਹੇ ਹੋ ਲੋਕਾਂ ਦੀ ਜ਼ਮੀਨ ਹੈ ਲੋਕਾਂ ਦੇ ਖੂਨ ਪਸੀਨੇ ਦੀ ਜਿੰਨੇ ਦੀ ਕਮਾਈ ਹੈ ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਕਿ ਇਸ ਜ਼ਮੀਨ ਨੂੰ ਹੱਥ ਅਗਰ ਤੁਸੀਂ ਲਾਣੇ ਹੋ ਤੁਸੀਂ ਕਿਸਾਨ ਦੇ ਜਿਹਦੇ ਤੁਸੀਂ ਬਾਲੇ ਪੱਕ ਪਾਤੀ ਬਣੇ ਬੈਠੇ ਸੀਗੇ ਜਿਹਨਾਂ ਕਿਸਾਨਾਂ ਨੂੰ ਤੁਸੀਂ ਉਤੋਂ ਮੀਟਿੰਗ ਚੋਂ ਬਾਹਰ ਭਜਾਇਆ ਹੈ ਆ ਤੁਸੀਂ ਲੋਕਾਂ ਦੇ ਨਾਲ ਬੜਾ ੱੱੱਕਾ ਕਰ ਰਹੇ ਹੋ ਆਹ ਕੌਨਸੀ ਸਕੀਮ ਸਰਕਾਰ ਦੇ ਕੰਮ ਨਹੀਂ ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ ਲੋਕ ਤੁਹਾਡੇ ਨਾਲ ਖੜਨਗੇ ਪਰ ਇਸ ਗੱਲ ਦਾ ਅਸੀਂ ਬੀਜੇਪੀ ਡਟ ਕੇ ਵਿਰੋਧ ਕਰੂਗੀ ਤੇ ਆ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ ਧੰਨਵਾਦ ਸਾਹਿਬ